ਮਨਾਹੀ ਦੇ ਬਾਵਜੂਦ ਬਠਿੰਡਾ ਦੇ ਬਾਜ਼ਾਰਾਂ ਦੇ ਵਿੱਚ ਸ਼ਰੇਆਮ ਵਿਕਦੇ ਦਿਖਾਈ ਦਿੱਤੇ ਪਟਾਕੇ। ਬਠਿੰਡਾ ਪੁਲਿਸ ਦਾ ਨਹੀਂ ਰਿਹਾ ਖੌਫ, ਭਾਵੇਂ ਪੁਲਿਸ ਵੱਲੋਂ ਕੁਝ ਜਗ੍ਹਾ ਤੇ ਹਟਾਏ, ਲੇਕਿਨ ਨਹੀਂ ਕੀਤੇ ਗਏ ਜ਼ਬਤ। ਦੱਸਣਾ ਬਣਦਾ ਹੈ ਕਿ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਪਟਾਕੇ ਵੇਚਣ ਤੇ ਪੂਰਨ ਤੌਰ ਤੇ ਮਨਾਹੀ ਹੁੰਦੀ ਹੈ। ਭਾਵੇਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੁਝ ਜਗ੍ਹਾ ਅਲਾਟ ਕੀਤੀਆਂ ਗਈਆਂ ਕਿ ਇਸ ਜਗ੍ਹਾ ਦੇ ਉੱਤੇ ਸਿਰਫ ਪਟਾਕੇ ਵੇਚੇ ਜਾ ਸਕਦੇ ਹੈ, ਉੱਥੇ ਇਹਨਾਂ ਵੱਲੋਂ ਪੂਰੇ ਜਿਹੜੇ ਆਪਣਾ ਪ੍ਰਬੰਧ ਨੇ ਉਹ ਕੀਤੇ ਜਾਂਦੇ ਨੇ, ਲੇਕਿਨ ਬਾਜ਼ਾਰਾਂ ਦੇ ਵਿੱਚ ਸ਼ਰੇਆਮ ਇਹ ਪਟਾਕੇ ਵਿਕਦੇ ਹੋਏ ਆਪਣਾ ਦਿਖਾਈ ਦਿੱਤੇ। ਭਾਵੇਂ ਪੁਲਿਸ ਵੱਲੋਂ ਕੁਝ ਜਗ੍ਹਾ ਦੇ ਉੱਤੇ ਹਟਾ ਦਿੱਤਾ ਗਿਆ, ਲੇਕਿਨ ਇਹਨਾਂ ਦਾ ਕਿਸੇ ਤਰ੍ਹਾਂ ਦਾ ਕੋਈ ਮਾਲ ਜਿਹੜਾ ਉਹ ਜ਼ਬਤ ਨਹੀਂ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਇਹ ਜਿਹੜੀ ਜੋਗੀ ਨਗਰ ਦੇ ਵਿੱਚ ਜਿਹੜੇ ਹੈ ਚੰਡੀਗੜ੍ਹ ਰੋਡ ਦੀਆਂ, ਜਿੱਥੇ ਇੱਕ ਜਗ੍ਹਾ ਦੇ ਉੱਤੇ ਜਿਹੜੀ ਅਲਾਟ ਕੀਤੀਆਂ ਜਗ੍ਹਾ ਨੇ ਉਸ ਤੋਂ ਵੀ ਆਪਣਾ ਵੱਡੀ ਦੁਕਾਨ ਹੈ ਜਿਹੜੀ ਉਹ ਇੱਥੇ ਲਗਾਈ ਹੋਈ ਤੇ ਇੱਥੇ ਸ਼ਰੇਆਮ ਪਟਾਕੇ ਇੱਥੇ ਵਿਕਦੇ ਦਿਖਾਈ ਦਿੱਤੇ। ਇਹ ਥਾਣਾ ਕਨਾਲ ਕਲੋਨੀ ਦਾ ਏਰੀਆ ਹੈ ਅਤੇ ਇਸੇ ਤਰ੍ਹਾਂ ਥਾਣਾ ਕੋਤਵਾਲੀ ਦੇ ਏਰੀਏ ਦੇ ਵਿੱਚ ਵੀ ਜਿਹੜੇ ਆਪਣਾ ਬਠਿੰਡਾ ਦੇ ਮਹਿਣਾ ਚੌਂਕ ਤੋਂ ਲੈ ਕੇ ਬੱਸ ਸਟੈਂਡ ਤੱਕ ਜਿਹੜਾ ਏਰੀਆ ਹੈ, ਉਹਦੇ ਵਿੱਚ ਕਾਫੀ ਸਾਰੀਆਂ ਦੁਕਾਨਾਂ ਦੇ ਉੱਤੇ ਸ਼ਰੇਆਮ ਪਟਾਕੇ ਵਿਕਦੇ ਹੋਏ ਦਿਖਾਈ ਦਿੱਤੇ। ਇਸ ਤਰ੍ਹਾਂ ਥਾਣਾ ਸਿਵਲ ਲਾਈਨ ਦੇ ਏਰੀਏ ਦੇ ਵਿੱਚ ਪਾਵਰ ਹਾਊਸ ਰੋਡ ਦੇ ਉੱਤੇ ਜਿਹੜੇ ਨੇ ਪਟਾਕੇ ਵਿਕਦੇ ਹੋਏ ਦਿਖਾਈ ਦਿੱਤੇ। ਉੱਥੇ ਭਾਵੇਂ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਵੱਲੋਂ ਜਾ ਕੇ ਲੋਕਾਂ ਨੂੰ ਰੋਕਿਆ ਗਿਆ, ਲੇਕਿਨ ਇਹਨਾਂ ਇਹਨਾਂ ਵਿਅਕਤੀਆਂ ਵੱਲੋਂ ਜਦੋਂ ਇੱਥੇ ਆਪਣਾ ਪੁਲਿਸ ਚਲੀ ਜਾਂਦੀ ਤਾਂ ਆਪਣੀਆਂ ਦੁਕਾਨਾਂ ਫਿਰ ਇੱਥੇ ਲਗਾ ਲਈਆਂ ਜਾਂਦੀਆਂ। ਪੁਲਿਸ ਨੂੰ ਇਸ ਤਰ੍ਹਾਂ ਚਾਹੀਦਾ ਕਿ ਇਹਨਾਂ ਦਾ ਜਿਹੜਾ ਮਾਲ ਹੈ ਉਹ ਜ਼ਬਤ ਕੀਤਾ ਜਾਵੇ ਤਾਂ ਜੋ ਇਹ ਆਪਣੀਆਂ ਦੁਕਾਨਾਂ ਇੱਥੇ ਦੁਬਾਰਾ ਤੋਂ ਨਾ ਲਗਾਉਣ। ਅਗਰ ਕੋਈ ਵੱਡਾ ਹਾਦਸਾ ਹੁੰਦਾ ਹੈ ਤਾਂ ਇਸਦਾ ਜ਼ਿੰਮੇਵਾਰ ਕੌਣ ਹੋਵੇਗਾ? ਜ਼ਿਲ੍ਹਾ ਪ੍ਰਸ਼ਾਸਨ ਹੋਵੇਗਾ ਜਾਂ ਬਠਿੰਡਾ ਪੁਲਿਸ ਹੋਵੇਗੀ? ਲੇਕਿਨ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਬਠਿੰਡਾ ਦੇ ਆਪਣਾ ਜਿਹੜੇ ਇਹ ਏਰੀਏ ਨੇ, ਜੇ ਆਪਾਂ ਗੱਲ ਕਰੀਏ ਭੀੜ ਭਾੜ ਵਾਲੇ ਇਲਾਕੇ ਨੇ ਜਾਂ ਰਿਹਾਇਸ਼ੀ ਏਰੀਏ ਨੇ, ਉਸ ਦੇ ਵਿੱਚ ਵੱਡੇ ਪਟਾਕੇ ਨੇ ਜਿਹੜੇ ਸ਼ਰੇਆਮ ਇੱਥੇ ਵਿਕਦੇ ਹੋਏ ਦਿਖਾਈ ਦਿੱਤੇ। ਭਾਵੇਂ ਪੁਲਿਸ ਵੱਲੋਂ ਜਾ ਕੇ ਇਹਨਾਂ ਦੁਕਾਨਾਂ ਨੂੰ ਹਟਾਇਆ ਗਿਆ, ਲੇਕਿਨ ਪੁਲਿਸ ਦੇ ਜਾਣ ਤੋਂ ਬਾਅਦ ਇਹਨਾਂ ਵੱਲੋਂ ਫਿਰ ਤੋਂ ਆਪਣੀਆਂ ਦੁਕਾਨਾਂ ਜਿਹੜੀਆਂ ਉਹ ਲਗਾ ਲਈਆਂ ਗਈਆਂ। ਇਹ ਸਾਰੀਆਂ ਤਸਵੀਰਾਂ ਦੇ ਵਿੱਚ ਇਹਨਾਂ ਨੂੰ ਪੁਲਿਸ ਤੋਂ ਹਟਾਉਂਦੀ ਹੋਈ ਜ਼ਰੂਰ ਆਪਣਾ ਨਜ਼ਰ ਆ ਰਹੀ ਹੈ, ਲੇਕਿਨ ਇਹਨਾਂ ਦਾ ਕਿਸ ਤਰ੍ਹਾਂ ਦਾ ਕੋਈ ਮਾਲ ਹੈ ਜਿਹੜਾ ਉਹ ਜ਼ਬਤ ਨਹੀਂ ਕੀਤਾ ਗਿਆ ਅਤੇ ਅਗਰ ਇਹਨਾਂ ਨੂੰ ਪੁਲਿਸ ਇੱਕ ਵਾਰੀ ਹਟਾ ਕੇ ਇੱਥੋਂ ਚਲੀ ਜਾਂਦੀ ਹੈ ਤਾਂ ਇਹ ਆਪਣੀਆਂ ਦੁਕਾਨਾਂ ਉਸ ਦੁਬਾਰਾ ਤੋਂ ਫਿਰ ਲਗਾ ਲੈਂਦੇ ਹਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ। ਪੁਲਿਸ ਵੱਲੋਂ ਭਾਵੇਂ ਇਹਨਾਂ ਨੂੰ ਹਟਾਇਆ ਜਾ ਰਿਹਾ, ਲੇਕਿਨ ਇਹਨਾਂ ਵੱਲੋਂ ਪੁਲਿਸ ਦੇ ਜਾਣ ਤੋਂ ਬਾਅਦ ਉੱਥੇ ਉਸੇ ਤਰ੍ਹਾਂ ਹੀ ਦੁਕਾਨਾਂ ਫਿਰ ਤੋਂ ਲਗਾ ਲਈਆਂ। ਅਤੇ ਅਸੀਂ ਅੱਜ ਜਦੋਂ ਆਪਣਾ ਬਠਿੰਡਾ ਦੇ ਜੋਗੀ ਨਗਰ ਵਿਖੇ ਆਪਣਾ ਵਾਰਡ ਨੰਬਰ ਅਠਤਾਲੀ ਦੇ ਵਿੱਚ ਇੱਕ ਦੁਕਾਨ 'ਤੇ ਗਏ ਤਾਂ ਉਹਨਾਂ ਵੱਲੋਂ ਇੱਥੇ ਜਿਹੜੀ ਹੈ ਬਹੁਤ ਵੱਡੀ ਦੁਕਾਨ ਲਗਾਈ ਹੋਈ ਸੀ। ਰਿਹਾਇਸ਼ੀ ਏਰੀਏ ਦੇ ਵਿੱਚ ਇਹ ਦੁਕਾਨ ਸੀ ਅਤੇ ਇਹ ਥਾਣਾ ਕਨਾਲ ਕਲੋਨੀ ਦੇ ਏਰੀਏ ਵਿੱਚ ਸ਼ਰੇਆਮ ਇੱਥੇ ਨੇ ਪਟਾਕੇ ਜਿਹੜੇ ਉੱਥੋਂ ਵਿਕਦੇ ਹੋਏ ਦਿਖਾਈ ਦਿੱਤੇ। ਅਗਰ ਕੋਈ ਵੱਡਾ ਹਾਦਸਾ ਹੁੰਦਾ ਤਾਂ ਇਸ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਜਾਂ ਬਠਿੰਡਾ ਪੁਲਿਸ ਸ਼ਾਇਦ ਇਸ ਨੂੰ ਲੈ ਕੇ ਜ਼ਿੰਮੇਵਾਰੀ ਲਵੇ, ਲੇਕਿਨ ਇਹਨਾਂ ਨੂੰ ਰੋਕਿਆ ਤੱਕ ਨਹੀਂ ਗਿਆ। ਇੱਕ ਵਾਰ ਰੋਕਣ ਤੋਂ ਬਾਅਦ ਦੁਬਾਰਾ ਫਿਰ ਇਹ ਉੱਥੇ ਆਪਣੀ ਦੁਕਾਨਾਂ ਲਗਾ ਲੈਂਦੇ ਸਨ। ਇਸ ਨੂੰ ਦਿਖਾ ਰਹੇ ਹਾਂ ਇਹ ਪਾਵਰ ਹਾਊਸ ਆਪਣਾ ਰੋਡ ਦੀਆਂ ਤਸਵੀਰਾਂ, ਜਿੱਥੇ ਪੁਲਿਸ ਵੱਲੋਂ ਇਹਨਾਂ ਨੂੰ ਰੋਕਿਆ ਜ਼ਰੂਰ ਗਿਆ, ਲੇਕਿਨ ਪੁਲਿਸ ਦੇ ਜਾਣ ਤੋਂ ਬਾਅਦ ਇਹਨਾਂ ਵੱਲੋਂ ਆਪਣੀਆਂ ਦੁਕਾਨਾਂ ਜਿਹੜੀਆਂ ਉਸ ਜਗ੍ਹਾ 'ਤੇ ਫਿਰ ਲ ਇਹਨਾਂ ਵੱਲੋਂ ਆਪਣਾ ਲਗਾ ਲਈਆਂ ਗਈਆਂ। ਆਓ ਤੁਹਾਨੂੰ ਸੁਣਾਉਂਦੇ ਇਸ ਸੰਬੰਧੀ ਕੀ ਕਹਿੰਦੇ ਨੇ ਥਾਣਾ ਸਿਵਲ ਲਾਈਨ ਦੇ ਏਐਸਆਈ ਕੌਰ ਸਿੰਘ ਇਸ ਮਾਮਲੇ ਨੂੰ ਲੈ ਕੇ।
ਹਾਂਜੀ, ਅਹ ਕੀ ਕਹਿਣਾ ਚਾਹੁੰਦੇ ਹੋ ਜੋ ਕਿ ਅਹ, ਰੋਡਾਂ ਦੇ ਉੱਤੇ ਪਟਾਕਿਆਂ ਦੀ ਜਿਹੜੀ
ਹਾਂ, ਇਹਨਾਂ ਨੂੰ ਅਸੀਂ ਵਾਰਨਿੰਗ ਦੇਤੀ ਵੀ ਆਪਦੇ ਜਿੱਥੇ ਕਿਤੇ ਲਾਇਸੈਂਸ ਹੈਗਾ ਉੱਥੇ ਲਾਓ, ਸਾਰਿਆਂ ਨੂੰ, ਦੁਕਾਨਦਾਰਾਂ ਨੂੰ ਜਿੰਨੇ ਵੀ ਹੈਗੀ, ਤੇ ਇਹਨਾਂ ਨੂੰ ਚ- ਚੁਕਾ ਤੇ ਵੈਸੇ ਚੁਕਾਈ ਜਾਂਦੇ ਹਾਂ।
ਕਿੰਨੀਆਂ ਕੁ ਦੁਕਾਨਾਂ ਹੈਗੀਆਂ ਸੀਗੀਆਂ?
ਇਹ ਤੇ ਹੈਗੀਆਂ ਮਤਲਬ ਤਾਂ ਅੱਠ ਦਸ ਹੋਣਗੀਆਂ।